ਸਾਡੇ ਕੋਲੋਂ ਸਹਿਆ ਨਹੀਂ ਸੀ ਜਾ ਰਿਹਾ, ਕਿਉਂਕਿ ਅਸੀਂ ਇਸ ਫੀਲਡ 'ਚ ਇੱਕ ਮਹੀਨੇ ਤੋਂ ਹਾਂ, ਹਰ ਪਿੰਡ 'ਚ ਗਏ ਹਾਂ, ਹਰ ਇੱਕ ਨੂੰ ਰੈਸਕਿਊ ਕੀਤਾ ਹੈ, ਉਹਨਾਂ ਘਰਾਂ ਦੀ ਰਿਪੇਅਰ ਕਰ ਰਹੇ ਹਾਂ। ਸੋ ਜਦੋਂ ਡੀਸੀ ਸਾਹਿਬ ਨੇ ਸਾਨੂੰ ਇਹ ਫੋਟੋ ਭੇਜੀਆਂ ਤੇ ਇੱਕ ਖੁੰਡ ਤੇ ਬੈਠੇ ਸੀ, ਡਿੱਗੇ ਹੋਏ ਦਰਖਤ ਤੇ ਸਾਰਾ ਪਰਿਵਾਰ ਬੈਠਾ ਸੀ। ਦਰਦ ਇੰਨਾ ਸੀ, ਬੱਚੇ ਛੋਟੇ ਨੇ, ਇਹ ਜਾਂ ਦੂਜੇ ਅ, ਉਹਦੇ ਭਰਾ ਦਾ ਘਰ ਹੈ, ਦੋਵੇਂ ਭਰਾ ਨੇ ਆਪਸ ਵਿੱਚ। ਸੋ ਅਸੀਂ ਸ਼ਰਮ ਆਰੰਭ ਕਰ ਲਿਆ, ਮਹਾਰਾਜ ਨੇ ਕੀਤਾ, ਬਖਸ਼ਿਸ਼ ਕੀਤੀ। ਇਹ ਘਰ ਸਾਡਾ ਜਿਹੜਾ ਆਹ ਘਰ ਜਿੱਥੇ ਖੜੇ ਆ, ਇਹ ਬਹੱਤਰ ਘੰਟਿਆਂ 'ਚ ਬਣਿਆ, ਉਹ ਛਿਆਨਵੇਂ ਘੰਟਿਆਂ 'ਚ ਬਣਿਆ। ਪਰ ਹੁਣ ਅਸੀਂ ਸੈਟਅਪ ਕਰ ਲਿਆ ਸਾਰਾ, ਅਗਲੇ ਘਰ ਅਠਤਾਲੀ ਘੰਟਿਆਂ 'ਚ।
ਉਹਦੇ ਵਿੱਚ ਚੇਤਾ ਆਉਣਾ ਕਰਨਾ ਜਦੋਂ ਵੀ ਪਿਛਲੇ ਹਾਲਾਤ ਕੀ ਤੇ ਹੁਣ ਅੱਗੋਂ ਕੀ ਬਣੇ ਨੇ। ਉਹ ਪਿਛਲੇ ਚੇਤਾ ਸਭ ਭੁੱਲ ਜਾਣਾ ਜਿੱਦਾਂ ਡਿੱਗ ਪਏ ਨੇ, ਤੇ ਜਿਹੜਾ ਹੁੰਦਾ ਹੁਣ ਤੇ ਮਹਾਰਾਜ ਨੇ ਆਖਣਾ ਦੇ ਦਿੱਤਾ ਤੇ ਸੁੱਖ ਦੀ ਨੀਂਦ ਆਏਗੀ, ਹੁਣ ਅਰਮਾਨ ਨਾਲ ਵਿਆਹ ਕਰਾਂਗੇ। ਕਿਤੇ ਕਾਹੀ ਵੱਢ, ਕਿਤੇ ਕਾਨੇ ਵੱਢ, ਕਿਤੇ ਕੁਛ ਵੱਢ, ਫਿਰ ਟਾਈਮ ਸਾਰਦੇ, ਫਿਰ ਬੱਚਿਆਂ ਨੂੰ ਠੰਡ ਤੋਂ ਬਚਾਉਂਦੇ ਰਹੇ ਹਾਂ। ਇੰਨਾ ਹੀ ਹੁਣ ਬਣ ਬਣ ਗਿਆ ਤੇ ਹੁਣ ਬੱਚੇ ਨਿਰਮਾਣ ਨਾਲ ਸਹਾਇਤਾ ਕਰਨਗੇ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਕਹਿਰ ਦੇ ਨਾਲ ਅਨੇਕਾਂ ਘਰ ਬਰਬਾਦ ਹੋਏ ਨੇ, ਜਿੱਥੇ ਜ਼ਮੀਨ, ਘਰ, ਮਾਲ ਡੰਗਰ ਸਭ ਕੁਝ ਪਾਣੀ ਦੇ ਵਿੱਚ ਰੁੜਿਆ। ਜਿੰਨਾ ਵੱਡਾ ਨੁਕਸਾਨ ਹੋਇਆ, ਓਨੇ ਵੱਡੇ ਹੱਥ ਪੰਜਾਬੀਆਂ ਨੇ ਅੱਗੇ ਵਧਾਏ ਹੜ੍ਹ ਪੀੜਤਾਂ ਦੀ ਸਾਰ ਲੈਣ ਦੇ ਲਈ। ਤੋ ਤਸਵੀਰ ਸਾਂਝੀ ਕਰ ਰਹੇ ਹਾਂ ਹਲਕਾ ਰਾਜਾ ਸਾਂਸੀ ਦੇ ਪਿੰਡ ਮੁਜ਼ੱਫਰਪੁਰਾ ਦੀ, ਜਿੱਥੇ ਅਸੀਂ ਦੇਖ ਸਕਦੇ ਹੋ ਦੋ ਅਤੀ ਸੁੰਦਰ ਘਰ ਜਿਹੜੇ ਹੈ ਉਹ ਨਵੇਂ ਬਣਾਏ ਗਏ ਨੇ। ਉਹਨਾਂ ਦੋ ਹੜ੍ਹ ਪੀੜਤਾਂ ਨੂੰ ਦਿੱਤੇ ਜਾਣੇ ਨੇ ਇਹ ਘਰ, ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਗਏ ਸੀ, ਰੁੜ ਗਏ ਸੀ, ਨਾਮੋ ਨਿਸ਼ਾਨ ਖਤਮ ਹੋ ਗਿਆ ਸੀ। ਤੋ ਇਹ ਸੇਵਾ Kalgidhar Trust Baru Sahib ਵੱਲੋਂ ਕੀਤੀ ਗਈ ਹੈ, ਗੁਰਦੁਆਰਾ ਬੜੂ ਸਾਹਿਬ ਹਿਮਾਚਲ ਪ੍ਰਦੇਸ਼ ਵੱਲੋਂ। ਤੁਸੀਂ ਦੇਖ ਸਕਦੇ ਹੋ ਰੀਕਨਸਟਰਕਟਡ ਉਸਾਰੀ ਸੇਵਾ ਕਲਗੀਧਰ ਟਰੱਸਟ ਗੁਰਦੁਆਰਾ ਬੜੂ ਸਾਹਿਬ, ਮਕਾਨ ਨੰਬਰ ਦੋ, ਸੁਖਦੇਵ ਸਿੰਘ ਲੇਬਰ ਵਰਕ, ਇੱਕ ਮਜ਼ਦੂਰੀ ਕਰਨ ਵਾਲੇ ਸੁਖਦੇਵ ਸਿੰਘ ਹਰਾਂ ਦਾ ਇਹ ਘਰ ਨਵਾਂ ਬਣਾਇਆ ਗਿਆ ਹੈ। ਤੋਂ ਮੁੜ ਵਸੇਬੇ ਦੀ ਸੇਵਾ ਵੱਖ-ਵੱਖ ਧਾਰਮਿਕ ਸੰਸਥਾਵਾਂ, ਸਮਾਜ ਸੇਵੀ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਹੈ। ਪਰ ਇਹ ਇੱਕ ਵਿਲੱਖਣ ਤਸਵੀਰ ਹੈ ਸੇਵਾ ਦੀ। ਇੱਕ ਹੜ੍ਹ ਪੀੜਤ ਜਿਸ ਦਾ ਘਰ ਤਬਾਹ ਹੋ ਚੁੱਕਿਆ ਸੀ, ਇੱਕ ਇਸ ਮੁਜ਼ੱਫਰਪੁਰਾ ਪਿੰਡ ਦੇ ਗ੍ਰੰਥੀ ਸਿੰਘ ਤੇ ਦੂਸਰੇ ਇੱਕ ਲੇਬਰ ਦਾ ਵਰਕ ਕਰਨ ਵਾਲੇ, ਮਜ਼ਦੂਰੀ ਕਰਨ ਵਾਲੇ ਇੱਕ ਮਹਿੰਦਰ ਸਿੰਘ ਨੂੰ ਇਹ ਘਰ ਬਣਾ ਕੇ ਦਿੱਤਾ ਗਿਆ ਹੈ। ਤੇ ਦੋ ਘਰਾਂ ਦੀ ਉਸਾਰੀ ਦੀ ਸੇਵਾ, ਇਹ ਨਵੇਂ ਘਰ ਤਿਆਰ ਕੀਤੇ ਗਏ ਨੇ ਲੱਖਾਂ ਰੁਪਏ ਖਰਚ ਕੇ, ਕਿਉਂਕਿ ਹੜ੍ਹਾਂ ਦੇ ਵਿੱਚ ਅਨੇਕਾਂ ਲੋਕਾਂ ਦੇ, ਕਿਸਾਨਾਂ ਮਜ਼ਦੂਰਾਂ ਦੇ ਸੁਪਨਿਆਂ ਦੇ ਮਹਿਲ ਜਿਹੜੇ ਹੈ ਉਹ ਖਤਮ ਹੋ ਚੁੱਕੇ ਹੈ। ਤਾਂ ਪ੍ਰੀ ਫੈਬਰੀਕੇਟਿਡ ਹੋਮਸ ਸਾਡਾ ਪੰਜਾਬ ਸਾਡੀ ਜ਼ਿੰਮੇਵਾਰੀ। ਪੰਜਾਬ ਦੇ ਵਿੱਚ ਹੜ੍ਹਾਂ ਦਾ ਪ੍ਰਕੋਪ ਸ਼ੁਰੂ ਹੋਣ ਦੇ ਪਹਿਲੇ ਦਿਨ ਤੋਂ ਲੈ ਕੇ ਹੀ ਕਲਗੀਧਰ ਟਰੱਸਟ ਗੁਰਦੁਆਰਾ ਬੜੂ ਸਾਹਿਬ ਵੱਲੋਂ ਵੱਡੇ ਪੱਧਰ ਤੇ ਸੇਵਾ ਕਾਰਜ ਕੀਤੇ ਜਾ ਰਹੇ ਨੇ, ਪਰ ਅੱਜ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ। ਉਹ ਪਰਿਵਾਰ ਜਿਨ੍ਹਾਂ ਦੇ ਘਰ ਇਹਨਾਂ ਹੜ੍ਹਾਂ ਦੇ ਵਿੱਚ ਰੁੜ ਗਏ, ਤਬਾਹ ਹੋ ਗਏ, ਉਹਨਾਂ ਨੂੰ ਨਵੇਂ ਘਰ ਬਣਾ ਕੇ ਦੇਣ ਦੀ ਸੇਵਾ ਜਿਹੜੀ ਹੈ ਉਹ ਆਰੰਭੀ ਗਈ ਹੈ ਪਿੰਡ ਮੁਜ਼ੱਫਰਪੁਰ ਤੋਂ। ਤੋਂ ਇਹ ਤਸਵੀਰਾਂ ਨੇ ਉਹਨਾਂ ਘਰਾਂ ਦੀਆਂ ਜਿਹੜੇ ਘਰ ਚੰਦ ਘੰਟਿਆਂ ਦੇ ਵਿੱਚ ਪਫ ਪੈਨਲ ਦੇ ਨਾਲ ਤਿਆਰ ਕੀਤੇ ਗਏ, ਪ੍ਰੀ ਫੈਬਰੀਕੇਟਿਡ ਹਾਊਸ ਨੇ ਜਿਹੜੇ ਸਾਊਂਡ ਪ੍ਰੂਫ ਵੀ ਨੇ, ਵਾਟਰ ਪ੍ਰੂਫ ਵੀ ਨੇ। ਤੋ ਬਾਬਾ ਜੀ ਜਗਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਕੀ ਕਹਿਣਾ ਚਾਹੋਗੇ ਤੁਸੀਂ? ਪਹਿਲੇ ਦਿਨ ਤੋਂ ਅਸੀਂ ਵੇਖ ਰਹੇ ਹਾਂ ਪਾਣੀ ਦੇ ਵਿੱਚ ਪਹੁੰਚ ਕੇ ਪਹਿਲਾਂ ਲੋਕਾਂ ਨੂੰ ਰਾਸ਼ਨ ਪਹੁੰਚਾਇਆ, ਮੁੜ ਕੇ ਉਹਨਾਂ ਦੇ ਰ- ਘਰਾਂ ਦੀ ਰਿਪੇਅਰ ਵੀ ਨਾਲ ਨਾਲ ਸ਼ੁਰੂ ਕੀਤੀ, ਪਰ ਹੁਣ ਇੱਕ ਨਵਾਂ ਹੀ ਘਰ ਬਣਾਉਣ ਦਾ ਉਪਰਾਲਾ ਸ਼ੁਰੂ ਕੀਤਾ ਗਿਆ।
ਦੇਖੋ, ਜੋ ਸਾਡਾ ਗੁਰੂ ਨਾਨਕ ਪਾਤਸ਼ਾਹ ਦਾ ਮਿਸ਼ਨ ਹੈ, ਵੰਡ ਕੇ ਛਕਣਾ, ਸਰਬੱਤ ਦਾ ਭਲਾ। ਸੋ ਅਸੀਂ ਸਾਰੇ ਜੀਵਾਂ 'ਚ ਗੁਰੂ ਨਾਨਕ ਪਾਤਸ਼ਾਹ ਦੇਖਣਾ ਸਾਡਾ ਫਰਜ਼ ਬਣਦਾ ਹੈ। ਸਾਡੇ ਕੋਲੋਂ ਸਹਿਆ ਨਹੀਂ ਸੀ ਜਾ ਰਿਹਾ, ਕਿਉਂਕਿ ਅਸੀਂ ਇਸ ਫੀਲਡ 'ਚ ਇੱਕ ਮਹੀਨੇ ਤੋਂ ਹਾਂ, ਹਰ ਪਿੰਡ 'ਚ ਗਏ ਹਾਂ, ਹਰ ਇੱਕ ਨੂੰ ਰੈਸਕਿਊ ਕੀਤਾ ਹੈ, ਉਹਨਾਂ ਘਰਾਂ ਦੀ ਰਿਪੇਅਰ ਕਰ ਰਹੇ ਹਾਂ। ਸੋ ਜਦੋਂ ਡੀਸੀ ਸਾਹਿਬ ਨੇ ਸਾਨੂੰ ਇਹ ਫੋਟੋ ਭੇਜੀਆਂ ਤੇ ਇੱਕ ਖੁੰਡ ਤੇ ਬੈਠੇ ਸੀ, ਡਿੱਗੇ ਹੋਏ ਦਰਖਤ ਤੇ ਸਾਰਾ ਪਰਿਵਾਰ ਬੈਠਾ ਸੀ, ਚਾਰ ਚਫੇਰੇ ਪਾਣੀ ਸੀ। ਸੋ ਅਸੀਂ ਉਹਨਾਂ ਨੂੰ ਕਿਹਾ ਵੀ ਉੱਥੇ ਉਹ ਜਦੋਂ ਸਰਵਾ ਕੀਤਾ, ਇਹਨਾਂ ਦਾ ਪੁਰਾਣਾ ਘਰ ਕਾਨਿਆਂ ਦਾ ਸੀ, ਸਰਕੰਡੇ ਦਾ, ਮਿੱਟੀ ਦਾ ਬਣਿਆ ਹੋਇਆ ਸਰਕੰਡੇ ਦਾ ਸੀ, ਉਹ ਢਹਿ ਢੇਰੀ ਹੋ ਗਿਆ ਪਾਣੀ ਦੇ ਨਾਲ।
ਕੱਚਾ ਘਰ,
ਅਸੀਂ ਉਹਨਾਂ ਨੂੰ ਕਿਹਾ ਵੀ ਇੰਨੀ ਜਲਦੀ ਨਹੀਂ ਬਿਲਡਿੰਗ ਬਣ ਸਕਦੀ ਜਿਹੜੀ ਆਪਾਂ ਇੱਟਾਂ ਦੀ ਜਾਂ ਪਿੱਲਰਾਂ ਦੀ ਬਣਾਵਾਂਗੇ। ਅਸੀਂ ਉਹਨਾਂ ਨੂੰ ਇੱਕ ਸਲਾਹ ਦਿੱਤੀ, ਪੱਪ ਪੈਨਲ ਦੀ ਅਸੀਂ ਬਣਾ ਸਕਦੇ ਹਾਂ ਤੇ ਬੜੀ ਜਲਦੀ ਬਣਾ ਦਿਆਂਗੇ। ਅਸੀਂ ਉਹਨਾਂ ਨੂੰ ਪੰਜ ਦਿਨ ਦਾ ਕਿਹਾ ਵੀ ਪੰਜ ਦਿਨਾਂ 'ਚ ਬਣਾ ਦਿਆਂਗੇ। ਉਹ ਬੜੇ ਹੈਰਾਨ ਸੀ ਵੀ ਪੰਜ ਦਿਨਾਂ 'ਚ ਕਿਵੇਂ ਘਰ ਬਣ ਜਾਏਗਾ, ਇਹੋ ਜਿਹਾ ਕਿਹੜਾ ਘਰ ਆਏਗਾ ਜਿਹੜਾ ਉਹ ਜਿਨ੍ਹਾਂ ਦਾ ਘਰ ਬਣਾਵਾਂਗੇ ਉਹ ਮੰਨ ਜਾਣਗੇ
ਇੱਕ ਸੁਪਨਿਆਂ ਦਾ ਮਹਿਲ ਬਣਾਉਣ ਨੂੰ ਬੰਦੇ ਨੂੰ ਸਾਰੀ ਉਮਰ ਲੱਗ ਜਾਂਦੀ ਹੈ, ਤੁਸੀਂ ਪੰਜ ਦਿਨਾਂ 'ਚ ਬਣਾ
ਪੰਜ ਦਿਨ। ਸੋ ਅਸੀਂ ਕਿਹਾ ਨਹੀਂ, ਅਸੀਂ ਮਨਾ ਲਾਂਗੇ, ਤੁਸੀਂ ਫਿਕਰ ਨਾ ਕਰੋ, ਘਰ ਵੀ ਬਹੁਤ ਚੰਗਾ ਹੋਏਗਾ, ਪੰਜਾਹ ਸਾਲਾਂ ਦੀ ਲਾਈਫ ਹੋਈ ਘੱਟੋ ਘੱਟ। ਤੇ ਕਹਿਣ ਲੱਗੇ ਵੀ ਚਲੋ ਟਰਾਇਲ ਕਰ ਲਓ, ਪੁੱਛ ਆਓ। ਅਸੀਂ ਪਰਿਵਾਰ ਕੋਲ ਆ ਗਏ, ਉਦੋਂ ਇੱਥੇ ਪਾਣੀ ਸੀ। ਤੋਂ ਬੇਨਤੀ ਕੀਤੀ, ਕਹਿੰਦੇ ਵੀ ਸਾਡੀ ਜ਼ਿੰਮੇਵਾਰੀ ਹੈ। ਤਾਂ ਪਰਿਵਾਰ ਨੇ ਇਜਾਜ਼ਤ ਦਿੱਤੀ ਵੀ ਬਣਾ ਦਿਓ, ਕਿਉਂਕਿ ਬਾਹਰ ਬੈਠੇ ਸੀ। ਇੱਕ ਦੇਖੋ, ਰਾਜ ਸਿੰਘ ਰਾਜ ਸਿੱਖ ਪਰਿਵਾਰ ਚੋਂ ਹੈ, ਅਪੰਗ ਹੈ ਦੋਨਾਂ ਲੱਤਾਂ ਤੋਂ, ਔਰ ਪਿਤਾ ਜੀ ਬਜ਼ੁਰਗ ਨੇ। ਦਸ ਪਰਿਵਾਰਾਂ ਨੂੰ ਇੱਕ ਛੋਟੇ ਜਿਹਾ ਗੁਰੂ ਘਰ ਦੀ ਕਮਾਈ ਨਹੀਂ ਹੈਗੀ ਬਹੁਤ, ਉੱਥੋਂ ਪਾਲ ਰਿਹਾ। ਦਰਦ ਇੰਨਾ ਸੀ, ਬੱਚੇ ਛੋਟੇ ਨੇ, ਇਹ ਜਾਂ ਦੂਜੇ ਉਹਦੇ ਭਰਾ ਦਾ ਘਰ ਹੈ, ਦੋਵੇਂ ਭਰਾ ਨੇ ਆਪਸ ਵਿੱਚ। ਸੋ ਅਸੀਂ ਸ਼ਰਮ ਆਰੰਭ ਕਰ ਲਿਆ, ਮਹਾਰਾਜ ਨੇ ਕੀਤਾ, ਬਖਸ਼ਿਸ਼ ਕੀਤੀ, ਕਿਉਂਕਿ ਸਾਡੇ ਕੋਲ ਸੰਸਥਾ ਜੇ ਟੈਕਨੀਕ ਪਹਿਲੋਂ ਹੈਗੀ ਸੀ, ਸੰਸਥਾ ਆਲਰੇਡੀ ਇਹ ਕੰਮ ਕਰ ਰਹੀ ਹੈ, ਕਿਉਂਕਿ ਸਾਡੇ ਕੋਲ ਸਿਵਲ ਡਿਪਾਰਟਮੈਂਟ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦੀ ਦੇਣ, ਬਹੁਤ ਵੱਡੀ ਹੈ। ਅਸੀਂ ਜੇ ਚਾਹੀਏ ਤਾਂ ਤਿੰਨ ਘੰਟਿਆਂ 'ਚ ਇੱਕ ਹਜ਼ਾਰ ਕਾਰੀਗਰ ਇਕੱਠੇ ਆਪਣੀ ਸੰਸਥਾ ਦੇ ਬੁਲਾ ਸਕਦੇ ਹਾਂ, ਸਟਿਕ ਸਕਿੱਲ ਵਾਲੇ ਬੰਦੇ। ਸੋ ਅਸੀਂ ਉਸੇ ਵੇਲੇ ਮੂਵਮੈਂਟ ਕੀਤੀ ਇੱਧਰ ਨੂੰ ਤੇ ਇਹ ਆਰੰਭ ਕਰ ਦਿੱਤਾ। ਇਹ ਘਰ ਸਾਡਾ ਜਿਹੜਾ ਆਹ ਘਰ ਜਿੱਥੇ ਖੜ੍ਹੇ ਆ, ਇਹ ਬਹੱਤਰ ਘੰਟਿਆਂ 'ਚ ਬਣਿਆ, ਉਹ ਛਿਆਨਵੇਂ ਘੰਟਿਆਂ 'ਚ ਬਣਿਆ। ਪਰ ਹੁਣ ਅਸੀਂ ਸੈਟਅਪ ਕਰ ਲਿਆ ਸਾਰਾ, ਅਗਲੇ ਘਰ ਅਠਤਾਲੀ ਘੰਟਿਆਂ 'ਚ, ਅਗਲੇ ਸਾਰੇ ਘਰ ਅਠਤਾਲੀ ਘੰਟਿਆਂ 'ਚ ਬਣਾਵਾਂਗੇ। ਸਾਡੀਆਂ ਵਰਕਸ਼ ਦੇਖੋ, ਸਾਡੀ ਮਨ ਦੀ ਇੱਛਾ ਤਾਂ ਪੰਜ ਸੌ ਹੈ, ਸੌ ਘਰ ਸੈਟਅਪ ਕਰ ਚੁੱਕੇ ਹਾਂ।
ਕਿੰਨੇ ਘਰ ਬਣਾਉਣ ਦਾ ਟੀਚਾ ਬਾਬਾ ਜੀ?
ਜਿਵੇਂ ਜਿਵੇਂ ਸੰਗਤ ਆਪਣਾ ਦਸਵੰਧ ਭੇਜਦੀ ਜਾਏਗੀ, ਦੇਖੋ ਹੈ ਤਾਂ ਕਾਰਜ ਸੰਸਥਾ ਕੋਲ ਤਾਂ
ਇਹ ਕੰਸੈਪਟ ਕੀ ਹੈ, ਇਹਦਾ ਖਰਚਾ ਕਿੰਨਾ, ਇਹਦੀ ਲਾਈਫ ਕਿੰਨੀ ਹੈ?
ਲਾਈਫ ਪੰਜਾਹ ਸਾਲ ਇਹਦੀ ਹੈਗੀ, ਇਹਨੂੰ ਕੁਛ ਨਹੀਂ ਹੁੰਦਾ। ਔਰ ਦੂਸਰੀ ਗੱਲ, ਜਿਹੜੀ ਇਹ ਕੰਸੈਪਟ ਹੈ ਇਹ ਫੋਰਨ ਕੰਟਰੀ ਦਾ, ਬਾਹਰ ਸਾਰੇ ਘਰ ਇਸੇ ਚੀਜ਼ ਦੇ ਹੀ ਬਣਦੇ ਨੇ ਔਰ ਕੁਇਕਲੀ ਇਹ ਫਾਸਟ ਹੈ, ਨਾ ਸਰਦੀ ਨਾ ਗਰਮੀ, ਸਰਦੀ ਵੀ ਨਹੀਂ ਆਏਗੀ, ਗਰਮੀ ਵੀ ਨਹੀਂ ਆਏਗੀ, ਪੇਂਟ ਵੀ ਨਹੀਂ ਕਰਨਾ ਪਏਗਾ।
ਪਰ ਰੱਬ ਨਾ ਕਰੇ ਮੁੜ ਤੋਂ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ, ਉਹ ਚੱਲ ਜੂਗਾ ਜੀ ਇਹ?
ਦੇਖੋ, ਵੱਡੀਆਂ ਵੱਡੀਆਂ ਕੋਠੀਆਂ ਨਹੀਂ ਚੱਲ ਸਕੀਆਂ, ਡੈਮ ਨਹੀਂ ਚੱਲ ਸਕੇ, ਰੱਬ ਅੱਗੇ ਕੁਛ ਨਹੀਂ। ਜੇ ਆਫਤ ਅੱਗੇ ਕਿੱਡੀ ਕੁ ਆ ਜਾਏਗੀ ਕੋਈ ਪਤਾ ਨਹੀਂ।
ਜਿਨ੍ਹਾਂ ਨੂੰ ਅੱਜ ਛੱਤ ਮਿਲੀ ਹੈ, ਜਿਨ੍ਹਾਂ ਦਾ ਘਰ ਹੜ੍ਹਾਂ 'ਚ ਰੁੜਨ ਦੀ ਤਸਵੀਰ ਵੀ ਬੜੀ ਵਾਇਰਲ ਹੋਈ ਸੀ ਭਾਜੀ, ਬਿਨਾਂ ਸ਼ੱਕ ਉਹ ਉਹ ਸਮਾਂ ਜ਼ਿੰਦਗੀ ਭਰ ਨਹੀਂ ਭੁੱਲਣਾ, ਉਹ ਮਾੜੇ ਦ੍ਰਿਸ਼ ਹਮੇਸ਼ਾ ਜ਼ਿਹਨ 'ਚ ਰਹਿਣਗੇ ਜਦੋਂ ਅਸੀਂ ਆਪਣੀ ਅੱਖੀਂ ਆਪਣਾ ਸੁਪਨਿਆਂ ਦਾ ਮਹਿਲ ਹੜ੍ਹਾਂ ਦੇ ਵਿੱਚ ਰੁੜਦਾ ਵੇਖਿਆ।
ਉਹਦੇ ਵਿੱਚ ਚੇਤਾ ਆਉਣਾ ਕਰਨਾ ਜਦੋਂ ਵੀ ਪਿਛਲੇ ਹਾਲਾਤ ਕੀ ਤੇ ਹੁਣ ਅੱਗੋਂ ਕੀ ਬਣੇ ਨੇ। ਉਹ ਪਿਛਲੇ ਚੇਤਾ ਸਭ ਭੁੱਲ ਜਾਣਾ ਜਿੱਦਾਂ ਡਿੱਗ ਪਏ ਨੇ, ਤੇ ਜਿਹੜਾ ਹੁਣ ਦਾ ਹੁਣ ਤੇ ਮਹਾਰਾਜ ਨੇ ਆਖਣਾ ਦੇ ਦਿੱਤਾ ਤੇ ਸੁੱਖ ਦੀ ਨੀਂਦ ਆਏਗੀ, ਹੁਣ ਅਰਮਾਨ ਨਾਲ ਵਿਆਹ ਕਰਾਂਗੇ। ਉਹਦਾ ਚਿੰਤਾ ਰਹੀਦਾ ਵੀ ਕੀ ਕਰਾਂਗੇ, ਕਿੱਦਾਂ ਥਾਂ ਬਣਾਵਾਂਗੇ, ਕਿੱਦਾਂ ਨਹੀਂ ਗੇ।
ਉਦੋਂ ਦੁੱਖ ਨਾਲ ਅੱਖਾਂ ਨਮ ਸੀ, ਅੱਜ ਖੁਸ਼ੀ ਦੇ ਹੰਝੂ ਹੈ।
ਅੱਜ ਖੁਸ਼ੀ ਨਾਲ ਖੁਸ਼ੀ ਨਾਲ ਦੀਆਂ ਨੇ ਆਉਣ, ਅੱਜ ਖੁਸ਼ੀ ਨਾਲ। ਉਹਦਾ ਆਉਂਦਾ ਸੀ ਗਮੀ ਨਾਲ, ਹੁਣ ਖੁਸ਼ੀ ਨਾਲ ਆਉਂਦੇ ਨੇ ਅੱਥਰੂ। ਫਰਕ ਇੰਨਾ ਗਿਆ। ਇਹਨਾਂ ਨੂੰ ਦਿੱਤਾ ਸਾਨੂੰ ਮਹਾਰਾਜ ਨੇ ਬਾਂਹ ਫੜ ਲਈ ਆ। ਸਾਨੂੰ ਇੰਨਾ ਪਤਾ ਨਹੀਂ ਲੱਗਾ ਵੀ ਕਿਹੜੇ ਟਾਈਮ ਘਰ ਤਿਆਰ ਸਾਡਾ ਹੋ ਗਿਆ, ਪਤਾ ਲੱਗਾ ਹੀ ਨਹੀਂ ਗਾ। ਉਦੋਂ ਪਤਾ ਲੱਗਾ ਜਦੋਂ ਸਭ ਕੁਝ ਹੋ ਗਿਆ, ਕਵਰ ਕਰ ਹੀ ਦਿੱਤਾ ਮਹਾਰਾਜ ਨੇ। ਐਂ ਜਿੱਦਾਂ ਆਪਣੇ ਆਪ ਬਣਿਆ ਪਤਾ ਲਿਆ ਕੇ ਨਕਸ਼ਾ ਰਸਤਾ ਹੈ ਵੀ ਲਓ ਅੰਦਰ ਵੜੋ, ਇੱਦਾਂ ਦਾ ਪ੍ਰੋਗਰਾਮ ਬਣਿਆ। ਉੱਦਾਂ ਸਾਨੂੰ ਪਤਾ ਨਹੀਂ ਕੋਈ ਮਿਲ
ਉਮੀਦ ਨਹੀਂ ਸੀ ਵੀ ਘਰ ਮਿਲ ਜੂ ਨਵਾਂ,
ਨਹੀਂ, ਕੋਈ ਝਾਗ ਨਹੀਂ ਹੈਗੀ ਵੀ ਘਰ ਮਿਲੇਗਾ ਸਾਨੂੰ। ਹਾਂ, ਸਾਨੂੰ ਇਹੀ ਵੀ ਹਾਂ ਫਿਰ ਕਾਈ ਕੱਖ ਵੜਨਾ ਤੇ ਕੁੱਲੀ ਪਾਵਾਂਗੇ।
ਤੇ ਪਤਾ ਨਹੀਂ ਕਿੰਨੇ ਰਾਤਾਂ ਤਰਪਾਲਾਂ ਹੇਠ ਕੱਢਣੀਆਂ ਪੈਣਗੀਆਂ, ਕਿੰਨੇ ਵਰੇ ਕੱਢਣੇ ਪੈਣਗੇ, ਹਨਾ।
ਹਾਂਜੀ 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 ਬਹੁਤ ਵੀ ਕਈ ਤਰਪਾਲਾਂ ਪਾੜ ਜਾਂਦੀਆਂ ਸੀ ਜਦੋਂ ਹਨੇਰੀ ਮੀਂਹ ਆਉਂਦਾ ਸੀ, ਕਈ ਨੁਕਸਾਨ ਕਰ ਜਾਂਦਾ ਸੀ। ਤੇ ਬਹੁਤ ਧੰਨਵਾਦ ਮਹਾਰਾਜ ਦਾ ਜਿਹਨੇ ਸਾਡਾ ਗਾਂਹ ਦੀ ਗਾਂਹ ਛੱਤ ਸਾਡੇ ਸਿਰ ਤੇ।
ਬੜਾ ਔਖਾ ਟਾਈਮ ਕੱਢਿਆ ਵੈਸੇ।
ਬੜਾ ਔਖਾ, ਬੜਾ। ਕਿਤੇ ਕਾਹੀ ਵੱਢ, ਕਿਤੇ ਕਾਨੇ ਵੱਢ, ਕਿਤੇ ਕੁਛ ਵੱਢ, ਫਿਰ ਟਾਈਮ ਸਾਰਦੇ, ਫਿਰ ਬੱਚਿਆਂ ਨੂੰ ਠੰਡ ਤੋਂ ਬਚਾਉਂਦੇ ਰਹੇ ਹਾਂ। ਇੰਨਾ ਹੀ ਹੁਣ ਬਣ ਬਣ ਗਿਆ ਤਾਂ ਹੁਣ ਬੱਚੇ ਨਿਰਮਾਣ ਨਾਲ ਸਹਾਇਤਾ ਕਰਨਗੇ।
ਖੁਸ਼ ਹੋ ਅੱਜ ਘਰ ਬਣ ਗਿਆ ਨਾ?
ਬਹੁਤ ਲੱਖ ਲੱਖ ਵਧਾਈ ਹੋਈ ਮਹਾਰਾਜ ਨੇ ਜਿਹੜਾ, ਬਹੁਤ ਖੁਸ਼ ਹੋਏ ਵੇਖ ਕੇ, ਬਹੁਤ ਜ਼ਿਆਦਾ ਜਿਹੜਾ ਇਹਨਾਂ ਦੇ।
ਸੋਚਿਆ ਸੀ ਕਦੇ ਐਡਾ ਵਧੀਆ ਘਰ ਮਿਲ ਜੂਗਾ?
ਨਾ ਜੀ ਨਾ, ਪਰ ਬਹੁਤ ਮਹਾਰਾਜ ਕਹਿੰਦੇ ਵਾਰੀ ਵਾਰੀ ਰੱਬ ਮਹਾਰਾਜ ਰੂੜੀ ਦੀ ਸੁਣ ਲੈਂਦਾ।
ਕਾਕਾ ਜਾ।
ਇਹਨਾਂ ਨੂੰ ਮਹਾਰਾਜ ਮਿਲਿਆ ਵਾਹਿਗੁਰੂ, ਜਿਨ੍ਹਾਂ ਦੇ ਬਹੁਤ ਸੋਹਣੇ ਇਹਨਾਂ ਦੇ ਧੰਨਵਾਦ ਮਹਾਰਾਜ ਨੇ ਕੀਤੇ, ਥਾਂ ਸੋਹਣੇ ਬਣੇ ਨੇ। ਬਹੁਤ ਖੁਸ਼ ਹੋਏ ਅਸੀਂ ਵੀ ਵੇਖ ਕੇ, ਸਾਡਾ ਛੋਟਾ ਭੈਣ ਭਣੀਜਾ।
ਤਸੱਲੀ ਹੈ ਮਨ ਨੂੰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਸੱਲੀਆਂ ਹੋਈਆਂ।
ਅਹ ਇਸ ਪਿੰਡ ਦੇ ਗ੍ਰੰਥੀ ਸਿੰਘ ਦਾ, ਸੰਦੀਪ ਸਿੰਘ ਤੋਂ ਅਹ ਬੜਾ ਸ਼ਾਨਦਾਰ ਦੋ ਬੈੱਡਰੂਮ, ਬਾਹਰ ਇੱਕ ਲੌਬੀ ਹੈ, ਕਿਚਨ, ਵਾਸ਼ਰੂਮ, ਤੋਂ ਘਰ ਦਾ ਪੂਰਾ ਇੱਕ ਦੋ ਬੈੱਡਰੂਮ ਦਾ ਕੰਪਲੀਟ ਘਰ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਣੀ ਅੱਖਾਂ ਅੱਗੇ ਹੰਝੂ ਭਰੀਆਂ ਅੱਖਾਂ ਦੇ ਨਾਲ ਆਪਣਾ ਘਰ ਰੁੜਦਾ ਵੇਖਿਆ ਸੀ, ਉਹ ਤਸਵੀਰਾਂ ਵੀ ਨਸ਼ਰ ਹੋਈਆਂ ਸੀ ਉਦੋਂ, ਜਦੋਂ ਚਾਰੇ ਪਾਸੇ ਪਾਣੀ ਸੀ ਹੜ੍ਹਾਂ ਦਾ, ਬੈਠੇ ਸੀ, ਅੱਖਾਂ 'ਚ ਦੁੱਖ ਦੇ ਹੰਝੂ ਸੀ, ਲੱਗਦਾ ਸੀ ਘਰ ਮਿਲ ਜੂ ਦੁਬਾਰਾ?
ਹਾਂਜੀ। ਨਹੀਂ, ਕਦੀ ਸੋਚਿਆ ਹੀ ਨਹੀਂ, ਕਦੀ ਨਹੀਂ ਜ਼ਿੰਦਗੀ 'ਚ ਸੋਚਿਆ ਨਹੀਂ ਵੀ ਇਹੋ ਜਿਹਾ ਘਰ ਸਾਨੂੰ ਮਿਲ ਸਕਦਾ। ਇਹ ਤਾਂ ਚਲੋ ਪਰਮਾਤਮਾ ਨੇ ਮੇਲ ਕਰਾਇਆ। ਕੁਛ ਇਹੋ ਜਿਹੇ ਵੀਰਾਂ ਦਾ, ਪਤਵੰਤੇ ਸੱਜਣਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਸੋਸ਼ਲ ਮੀਡੀਆ 'ਤੇ ਵਾਇਰਲ ਕੀਤੀਆਂ ਵੀਡੀਓ ਫੋਟੋਆਂ। ਫਿਰ ਮੇਰਾ ਬਕਾਇਦਾ ਫੋਟੋ ਰੱਖ ਨੰਬਰ ਲੈ ਕੇ ਭੇਜਿਆ ਕਿ ਇਹ ਗੁਰਸਿੱਖ ਪਰਿਵਾਰ ਦਾ ਹੜ੍ਹ ਦੇ ਪਾਣੀ ਨਾਲ ਘਰ ਢਹਿ ਢੇਰੀ ਹੋਇਆ। ਅਖਬਾਰ 'ਚ ਵੀ ਖਬਰ ਲਾਈ। ਫਿਰ ਚਲੋ ਡੀ ਸੀ ਮੈਡਮ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਫੋਨ ਕੀਤਾ। ਉਹਨਾਂ ਦਾ ਫੋਨ ਕਰਨ ਤੋਂ ਬਾਅਦ 'ਚ ਤੇ ਫਿਰ ਚਲੋ ਬਾਬਾ ਜੀ ਹੋਣਾ ਮੇਲ ਮਿਲਾਪ ਉਹਨਾਂ ਕਰਵਾਇਆ। ਬਾਬਾ ਜੀ ਹੋਣਾ ਦਾ ਆਣ ਕੇ ਫਿਰ ਇਹਨਾਂ ਨੇ ਘਰ ਜਿਹੜਾ ਵਾ ਉਹ ਸਾਡਾ ਚੌਵਾਂ ਦਿਨਾਂ ਦੇ ਵਿੱਚ ਰੈਡੀ ਬਣਾ ਕੇ ਸਾਨੂੰ ਸੌਂਪ ਦਿੱਤਾ।
ਕੰਮ ਕੀ ਕਰਦੇ ਹੋ?
ਕੰਮ ਹੈ ਜੀ ਪਾਠੀ ਸਿੰਘ।
ਪਾਠੀ ਸਿੰਘ।
ਹਾਂਜੀ।
ਇਹ ਜਿਹੜਾ ਘਰ ਪੁਰਾਣਾ ਸੀਗਾ, ਉਹ ਅਸੀਂ ਵੇਖਿਆ ਕੱਚਾ ਘਰ ਸੀ, ਕਿੰਨੇ ਸਾਲ ਪੁਰਾਣਾ ਸੀ?
ਉਹ ਜੀ ਅਠਾਸੀ ਤੋਂ ਲੈ ਕੇ ਉਹਨਾਂ ਮਹਾਂ ਬੜਿਆ।
ਚਲੋ ਗੁਜ਼ਾਰਾ ਹੀ ਹੋ ਰਿਹਾ ਬਸ।
ਉਹ ਤਾਂ ਮਹਿੰਗਾਈ ਬੜੀ ਹੈ, ਮਹਿੰਗਾਈ ਬੜੀ ਹੈ, ਖਰਚਾ ਹੀ ਨਹੀਂ ਪੂਰਾ ਹੁੰਦਾ ਆਪਣਾ। ਕੱਚਾ ਵੀ ਅਸੀਂ ਬਣਾ ਦਿੰਦੇ, ਕੱਚਾ ਵੀ ਨਹੀਂ ਬਣਾ ਸਕਦੇ ਸੱਚ।
ਅ, ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀ ਕਿ ਕਲਗੀਧਰ ਟਰੱਸਟ ਨੂੰ ਕਿ ਉਹ ਸਾਡੇ ਨਾਲ ਇੱਕ ਵਾਰੀ ਸਰਵੇ ਕਰ ਲੈਣ। ਜਦੋਂ ਅਸੀਂ ਸਰਵੇ ਕੀਤਾ, ਸਾਨੂੰ ਇਹ ਵੀ ਮਹਿਸੂਸ ਹੋਇਆ ਕਿ ਨੀਹਾਂ ਪੱਟਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਅਸੀਂ ਚਾਹੁੰਦੇ ਸੀਗੇ ਕਿ ਜਲਦ ਤੋਂ ਜਲਦ ਜਿਹੜਾ ਹੈ ਘਰ ਉਹ ਤੁਰੰਤ ਤਿਆਰ ਹੋ ਕੇ ਪਰਿਵਾਰ ਨੂੰ ਐਟਲੀਸਟ ਉਹਨਾਂ ਨੂੰ ਜਿਹੜਾ ਉਹਨਾਂ ਦਾ ਹੈਗਾ ਕਿ ਆਪਣੀ ਨਾਰਮਲਸੀ ਦੇ ਵਿੱਚ ਉਹ ਆ ਸਕਣ। ਤਾਂ ਬਾਬਾ ਜੀ ਵੱਲੋਂ ਇਹ ਪ੍ਰਸ- ਅ, ਇਹ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਕਿ ਅਸੀਂ ਪਫ ਪੈਨਲ ਦੇ ਜਿਹੜੇ ਘਰ ਨੇ, ਉਹ ਪੰਜ ਲੱਖ ਦਾ ਇੱਕ ਯੂਨਿਟ ਬਣਦਾ ਹੈ। ਸੋ ਉਹ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਟਰਾਈ ਕਰ ਲੈਂਦੇ, because ਪਹਿਲਾਂ ਸਾਨੂੰ ਇਹ ਵੀ ਸੀਗਾ ਕਿ ਲੋਕ ਕੰਸੈਂਟ ਕਰਨਗੇ ਜਾਂ ਨਹੀਂ ਕਰਨਗੇ, because ਇੱਕ ਨਵਾਂ ਕਨਸੈਪਟ ਹੈ।
ਸ਼ਾਨਦਾਰ ਦੋ ਘਰ ਜਿਹੜੇ ਅੱਜ ਤਿਆਰ ਕਰਕੇ ਦੇ ਦਿੱਤੇ ਗਏ ਹੈ। ਪਫ ਪੈਨਲ ਨਾਲ ਤਿਆਰ ਕੀਤੇ ਹੋਏ ਘਰ ਨੇ ਜਿਹੜੇ ਸਾਊਂਡ ਪ੍ਰੂਫ ਨੇ, ਵਾਟਰ ਪ੍ਰੂਫ ਨੇ, ਤੇ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਲਾਈਫ ਜਿਹੜੀ ਹੈ ਉਹ ਚਾਲੀ ਪੰਜਾਹ ਸਾਲ ਦੇ ਕਰੀਬ ਹੈ। ਸਾਡਾ ਪੰਜਾਬ ਸਾਡੀ ਜ਼ਿੰਮੇਵਾਰੀ, ਪਰ ਇਹ ਇਕੱਲੇ ਕਿਸੇ ਇੱਕ ਧਾਰਮਿਕ ਸੰਸਥਾ ਦੀ, ਸਮਾਜ ਸੇਵੀ ਸੰਸਥਾ ਦੀ ਜਾਂ ਕਾਰ ਸੇਵਰ ਸੰਪਰਦਾਵਾਂ ਦੀ ਜ਼ਿੰਮੇਵਾਰੀ ਨਹੀਂ, ਦੁਨੀਆ ਭਰ 'ਚ ਵਸਦੇ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ। ਆਓ, ਪੰਜਾਬ ਨੂੰ ਸਾਡੀ ਲੋੜ ਹੈ ਤੇ ਅਸੀਂ ਵੀ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢੀਏ ਤਾਂ ਇਹਨਾਂ ਪੰਜਾਬੀਆਂ ਦੇ ਮੁੜ ਵਸੇਬੇ ਦੇ ਲਈ ਆਪਣਾ ਬਣਦਾ ਯੋਗਦਾਨ ਪਾਈਏ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਮੁਜ਼ੱਫਰਪੁਰ।